ਉਹ ਤਾਂ ਮਤਲਬ ਬਿਜ਼ਨਸ ਇੱਧਰ ਕਰਨਾ ਹੀ ਨਹੀਂ ਚਾਹੁੰਦੇ, ਕਹਿੰਦੇ ਪੰਜਾਬ ਵਿੱਚ ਤਾਂ ਕੁਝ ਰਿਹਾ ਹੀ ਨਹੀਂ, ਕੱਖ ਹੀ ਨਹੀਂ ਹੈਗਾ ਪੰਜਾਬ ਵਿੱਚ।
ਪੰਜਾਬ ਵਿੱਚ ਜੀ ਚੈਨੀ ਫਰੂਟ ਨੇ ਪੈਰ ਪਸਾਰੇ ਹੋਏ ਨੇ ਜੀ।
ਅੱਛਾ ਜੀ।
ਤੇ ਮੁੰਡੇ ਕੁੜੀਆਂ ਸਾਰੇ ਚੈਨੀ ਫਰੂਟ, ਮੋਮਸ ਵਗੈਰਾ, ਪੀਜੇ, ਬਰਗਰ ਖਾਂਦੇ ਨੇ ਜੀ।
ਹਾਂਜੀ।
ਇਹ ਗੰਦ ਮੰਦ ਖਵਾਈ ਜਾਂਦੇ ਨੇਗੇ।
ਹਾਂਜੀ।
ਹਾਂਜੀ, ਤੇ ਇੱਧਰ ਦੁੱਧ ਲੱਸੀਆਂ ਵੱਲ ਤਾਂ ਕੋਈ ਝਾਕਦਾ ਹੀ ਨਹੀਂ।
ਹੂੰ।
ਤੇ ਇੱਕ ਵਾਰੀ ਮਤਲਬ ਕਿ ਆਪਾਂ ਲੱਸੀ ਜਾਂ ਦੁੱਧ ਪੀਓ, ਆਪਾਂ ਨੂੰ ਅਸਰ ਕਰਦਾ ਹੈਗਾ।
ਹੂੰ।
ਹਾਂਜੀ, ਇਹ ਪੀਜੇ ਬਰਗਰ ਕੀ ਅਸਰ ਕਰਨਗੇ?
ਹੂੰ।
ਚੰਗੇ ਚੰਗੇ ਅਫਸਰ ਵੀ ਜਾਂ ਮਤਲਬ ਕਿ ਚੰਗੇ ਬਿਜ਼ਨਸਮੈਨ, ਉਹ ਵੀ ਮੋਮਸ ਨੂੰ ਭੱਜ ਕੇ ਜਾਂਦੇ ਨੇ ਜੀ, ਮੋਮਸ ਬਰਗਰ ਨੂੰ।
ਹੂੰ। ਹਾਂਜੀ। ਹੂੰ।
ਹਾਂਜੀ, ਦੁੱਧ ਦੀ ਪੈਦਾਵਾਰ ਸਮਝੋ ਪੱਚੀ ਪਰਸੈਂਟ ਹੈ ਜਾਂ ਤੀਹ ਪਰਸੈਂਟ ਹੈ, ਬਾਕੀ ਦਾ ਸੱਤਰ ਪਰਸੈਂਟ ਤਾਂ ਨਕਲੀ ਚਲਾਈ ਜਾਂਦੇ ਨੇ ਜੀ ਇਹ।
ਹੂੰ। ਅੱਛਾ ਜੀ।
ਵੱਡੀਆਂ ਵੱਡੀਆਂ ਹਲਵਾਈਆਂ ਦੀਆਂ ਦੁਕਾਨਾਂ ਹੋਰ ਹੋ ਗਏ, ਸਭ ਨਕਲੀ ਖੋਆ ਵੇਚਦੇ ਆ ਜੀ।
ਹੂੰ।
ਭੱਠੀਆਂ ਤੇ ਕੜਾਹੀਆਂ ਹੁੰਦੀਆਂ ਸੀ, ਅਗਲਾ ਕੜਾਹੀ 'ਚ ਖੋਆ, ਹਾਂਜੀ, ਮਾਰਦਾ ਸੀ, ਘਾਣੀ ਮਾਰਦਾ ਸੀ, ਉਹਦੀ ਬਰਫੀ ਬਣਾਉਂਦੇ ਸੀ, ਆਪਾਂ ਨੂੰ ਪਤਾ ਹੁੰਦਾ ਸੀ ਵੀ ਇਹ ਅਸਲੀ ਹੈ।
ਹੂੰ। ਹੂੰ ਹੂੰ ਹਾਂਜੀ ਹਾਂਜੀ।
ਹੁਣ ਤਾਂ ਨਕਲੀ ਨਾਲ ਹੀ ਚਲਾਈ ਜਾਂਦੇ ਨੇ ਕੰਮ ਜੀ।
ਹਾਂਜੀ। ਧਾਣੀ ਲਾਉਣੀ ਹੁੰਦੀ ਸੀ, ਚਾਹੇ ਹਨੇਰੀ ਆਵੇ, ਮੀਂਹ ਆਵੇ, ਉਹਨਾਂ ਨੇ ਮਤਲਬ ਉਹਨਾਂ ਦੀ ਰੂਟੀਨ ਬਣੀ ਹੁੰਦੀ ਸੀ। ਪਰ ਅੱਜ ਦੀ ਜਿਵੇਂ ਮਾਡਰਨ ਟਾਈਮ ਆਈ ਜਾਂਦਾ, ਪਰ ਅੱਜ ਦੀਆਂ ਤਾਂ ਕਹਿੰਦੀਆਂ ਨੇ ਅ, ਸਾਤੋਂ ਤਾਂ ਮੱਝਾਂ ਦਾ ਗੋਹਾ ਨਹੀਂ ਚੱਕਿਆ ਜਾਂਦਾ, ਸਾਡੇ ਤਾਂ ਪੈਰ ਖਰਾਬ ਹੋ ਜਾਣਗੇ, ਵਾਲ ਖਰਾਬ ਹੋ ਜਾਣਗੇ, ਅਸੀਂ ਨਹੀਂ ਗੋਹਾ ਚੱਕਦੀਆਂ ਹੈਗੀਆਂ।
ਪਰ ਜਿਹੜੀ ਘਰ ਦੀਆਂ ਲੱਸੀਆਂ ਬਣੀਆਂ ਹੁੰਦੀਆਂ, ਇਹਨਾਂ ਦਾ ਵੱਖਰਾ ਹੀ ਸਵਾਦ ਹੁੰਦਾ ਜੀ, ਪਤਾ ਲੱਗ ਜਾਂਦਾ ਵੀ ਹਾਂ ਵੀ ਇਹ ਹੈ ਲੱਸੀ ਕੋਈ।
ਹਾਂਜੀ ਹਾਂਜੀ। ਜ਼ਿਆਦਾਤਰ ਇਹ ਲੱਸੀਆਂ ਪੀਣਾ ਨਹੀਂ ਪਸੰਦ ਕਰਦੇ, ਪੈਕਟ ਜਾਂ ਬਾਜ਼ਾਰੂ ਫੜ ਲਿਆਉਂਦੇ ਨੇ, ਮਤਲਬ ਉਹ ਪੈਕਟ ਵਾਲੀ ਲੱਸੀ ਜ਼ਿਆਦਾ ਵਧੀਆ ਹੁੰਦੀ ਆ।
ਨਹੀਂ ਨਹੀਂ ਨਹੀਂ, ਉਹ ਤਾਂ ਕੈਮੀਕਲ ਹੁੰਦੇ ਨੇ ਜੀ।
ਹੂੰ।
ਆਹ ਜਿਹੜੇ ਹੁੰਦੇ ਨੇ ਕੀ ਕਹਿੰਦੇ ਆ, ਪਨੀਰ ਦੇ ਪਾਣੀ ਨਾਲ ਲੱਸੀਆਂ ਤਿਆਰ ਕਰੀ ਜਾਂਦੇ ਨੇ ਜੀ।
ਅੱਛਾ ਜੀ।
ਹਾਂਜੀ, ਉਹ ਲੋਕ ਕਹਿੰਦੇ ਆ ਬੜੀ ਸਵਾਦ ਹੈ।
ਹੂੰ।
ਸਵਾਦ ਤਾਂ ਜਦੋਂ ਉਹ 'ਚ ਮਤਲਬ ਕਿ ਖੁਸ਼ਬੂਦਾਰ ਚੀਜ਼ਾਂ ਪਾਉਂਦੇ ਨੇ, ਆਪੇ ਲੋਕਾਂ ਨੂੰ ਸਵਾਦ ਲੱਗਦੀ ਹੈ ਜੀ।
ਹੂੰ।
ਦਵਾਈਆਂ ਲੱਗੀਆਂ ਹੁੰਦੀਆਂ ਨੇ ਜੀ, ਜਿਸ ਤਰ੍ਹਾਂ ਕੋਈ ਮਰੇ ਹੋਏ ਬੰਦੇ ਨੂੰ ਲੱਗ ਲਾ ਦਿੰਦੇ ਆਪਾਂ ਦਵਾਈ, ਉਹ ਕੋਈ ਦਿਨ ਖਰਾਬ ਹੀ ਨਹੀਂ ਹੁੰਦਾ ਬੰਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਸੇ ਤਰ੍ਹਾਂ ਦੁੱਧ ਦਾ ਵੀ ਇਹੀ ਹਾਲ ਹੈ ਜੀ।
ਜਿਹੜੇ ਮੁੰਡੇ ਜਿੰਮ ਲਾਉਂਦੇ ਨੇ ਹਨਾ, ਤਾਂ ਉਹ ਵੀ ਪੈਕਟ ਵਾਲਾ ਦੁੱਧ ਪੀਂਦੇ ਨੇ, ਇੱਕ ਪਾਸੇ ਤਾਂ ਉਹ ਜਿੰਮ ਲਾ ਰਹੇ ਨੇ।
ਪਾਊਡਰ ਖਾਂਦੇ ਨੇ ਜੀ, ਉਹਦੇ ਨਾਲ ਜਿੰਨਾ ਚਿਰ ਤਾਂ ਪਾਊਡਰ ਖਾਈ ਜਾਂਦੇ ਆ ਨਾ, ਡੌਲੇ ਜੇ ਬਣੀ ਜਾਂਦੇ ਨੇ ਉਹ।
ਹਾਂਜੀ। ਜੀ ਜੀ।
ਬਾਕੀ ਫਿਰ ਉਹ ਉੱਤੇ ਮੋਰਨੀਆਂ ਮੂਰਨੀਆਂ ਜਾਂ ਛਾਪੀਆਂ ਹੁੰਦੀਆਂ ਨੇ, ਟੈਟੂ, ਉਹ ਜਦੋਂ ਛੱਡ ਦਿੰਦੇ ਨੇ, ਉਹੀ ਫਿਰ ਮੋਰਨੀਆਂ ਜਾਂ ਕੱਛਾਂ 'ਚ ਵੜ ਜਾਂਦੀਆਂ ਨੇ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azaad Patarkar Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਲੰਘੇ ਟਾਈਮ ਵੱਲ ਜਦੋਂ ਝਾਤ ਮਾਰਦੇ ਹਾਂ ਤਾਂ ਉਦੋਂ ਸਾਡੀਆਂ ਚਾਹੇ ਦਾਦੀਆਂ ਹੁੰਦੀਆਂ ਸੀ, ਨਾਨੀਆਂ ਹੁੰਦੀਆਂ ਸੀ, ਚਾਹੇ ਮਾਵਾਂ ਹੁੰਦੀਆਂ ਸੀ, ਤਾਂ ਘਰ ਵਿੱਚ ਮਧਾਣੀਆਂ ਜ਼ਰੂਰ ਲੱਗਦੀਆਂ ਹੀ ਹੁੰਦੀਆਂ ਸੀ। ਚਾਹੇ ਮੀਂਹ ਆਉਂਦਾ ਸੀ, ਚਾਹੇ ਹਨੇਰੀ ਆਉਂਦੀ ਸੀ, ਤਾਂ ਰੋਜ਼ ਜਿਹੜੀਆਂ ਚਾਟੀਆਂ ਦੇ ਵਿੱਚ ਲੱਸੀ ਸਾਨੂੰ ਜਿਹੜੀ ਮਿਲਦੀ ਹੀ ਮਿਲਦੀ ਸੀ। ਪਰ ਜੇ ਹੁਣ ਅੱਜ ਦੇ ਟਾਈਮ ਵਿੱਚ ਝਾਤ ਮਾਰੀਏ ਤਾਂ ਉਹ ਚਾਟੀਆਂ ਹੀ ਅਲੋਪ ਹੋ ਗਈਆਂ ਨੇ। ਨਾ ਤਾਂ ਲੋਕ ਮੱਝਾਂ ਰੱਖਦੇ ਨੇ, ਤਾਂ ਮੱਝਾਂ ਨਹੀਂ ਹੋਣਗੀਆਂ ਤਾਂ ਦੁੱਧ ਕਿੱਥੋਂ ਆਊਗਾ? ਤਾਂ ਹੁਣ ਇਹ ਗੱਲ ਤੁਸੀਂ ਧਿਆਨ ਨਾਲ ਪੱਲੇ ਬੰਨ੍ਹ ਲਓ, ਜਿਹੜੇ ਬਾਜ਼ਾਰੂ ਬੰਦ ਪੈਕਟਾਂ ਨਾਲ ਦੁੱਧ ਪੀਂਦੇ ਨੇ ਜਾਂ ਦਹੀਂ ਖਾਂਦੇ ਨੇ, ਲੱਸੀ ਪੀਂਦੇ ਨੇ, ਤਾਂ ਉਹ ਗੌਰ ਨਾਲ ਦੇਖ ਲੈਣ ਕਿ ਤੁਹਾਨੂੰ ਕਿੰਨਾ ਕੁ ਵੱਡਾ ਨੁਕਸਾਨ ਹੋ ਰਿਹਾ। ਸਾਡੇ ਨਾਲ ਬਾਪੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਣੇ ਆ, ਤਾਂ ਉਹ ਜਿਹੜੇ ਰਾਜ਼ ਖੋਲਣਗੇ ਬੰਦ ਪੈਕਟਾਂ ਦੁੱਧ ਦੇ, ਲੱਸੀਆਂ ਦੇ, ਉਹ ਸੁਣ ਕੇ ਜਿਹੜਾ ਤੁਸੀਂ ਹੈਰਾਨ ਹੋ ਜਾਵੋਗੇ। ਬਾਪੂ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹਾਂਜੀ ਬਾਪੂ ਜੀ, ਤੁਸੀਂ ਇਹ ਮਤਲਬ ਸੜਕ ਤੇ ਲੱਸੀ ਅ, ਪਿਲਾ ਰਹੇ ਹੋ, ਸਾਰਾ ਸੈਟਅਪ ਕੀਤਾ ਹੋਇਆ, ਮਤਲਬ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਜੀ?
ਕੀ ਫਤਿਹ ਜੀ। ਮੈਨੂੰ ਆ ਦੂਜਾ ਸਾਲ ਚੱਲ ਰਿਹਾ ਜੀ। ਵੈਸੇ ਤਾਂ ਮੈਂ ਇਹਦੇ ਨਾਲ ਬਚਪਨ ਤੋਂ ਹੀ ਜੁੜਿਆ ਹੋਇਆ ਜੀ, ਕਿਉਂਕਿ ਸਾਡੇ ਪਿਤਾ ਜੀ ਫੋਰੈਸਟ ਡਿਪਾਰਟਮੈਂਟ 'ਚ ਬਲਾਕ ਅਫਸਰ ਸੀਗੇ ਜੀ।
ਅੱਛਾ ਜੀ। ਜੀ ਜੀ।
ਮੱਝਾਂ ਪਹਿਲਾਂ ਤੋਂ ਰੱਖਦੇ ਸੀਗੇ ਜੀ, ਤੇ ਇਸ ਕਰਕੇ ਬਸ ਅਸੀਂ ਇਸੇ ਨਾਲ ਜੁੜੇ ਹੋਏ ਹਾਂ ਜੀ।
ਅੱਛਾ ਅੱਛਾ। ਹੂੰ।
ਇਹ ਹੁਣ ਮੈਂ ਬਿਜ਼ਨਸ ਤੌਰ ਤੇ ਕਹਿ ਲਓ ਕਰ ਦੇ ਤੌਰ ਤੇ ਕਰ ਲਿਆ ਜੀ ਕੰਮ ਸਾਲ ਕੁ ਤੋਂ।
ਅੱਛਾ ਅੱਛਾ ਅੱਛਾ। ਠੀਕ ਆ ਬਾਪੂ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਬਿਜ਼ਨਸ ਤੌਰ ਤੇ ਕਰ ਰਹੇ ਹੋ, ਪਰ ਅੱਜ ਦੇ ਆਪਾਂ ਲੋਕਾਂ ਵੱਲ, ਅੱਜ ਦੇ ਮੁੰਡੇ ਕੁੜੀਆਂ ਵੱਲ ਝਾਤ ਮਾਰੀਏ, ਉਹ ਤਾਂ ਮਤਲਬ ਬਿਜ਼ਨਸ ਇੱਧਰ ਕਰਨਾ ਹੀ ਨਹੀਂ ਚਾਹੁੰਦੇ, ਕਹਿੰਦੇ ਪੰਜਾਬ ਵਿੱਚ ਤਾਂ ਕੁਝ ਰਿਹਾ ਹੀ ਨਹੀਂ, ਕੱਖ ਹੀ ਨਹੀਂ ਹੈਗਾ ਪੰਜਾਬ ਵਿੱਚ।
ਪੰਜਾਬ ਵਿੱਚ ਜੀ ਚੈਨੀ ਫਰੂਟ ਨੇ ਪੈਰ ਪਸਾਰੇ ਹੋਏ ਨੇ ਜੀ, ਤੇ ਮੁੰਡੇ ਕੁੜੀਆਂ ਸਾਰੇ ਚੈਨੀ ਫਰੂਟ, ਮੋਮਸ ਵਗੈਰਾ, ਪੀਜੇ, ਬਰਗਰ ਖਾਂਦੇ ਨੇ ਜੀ।
ਅੱਛਾ ਜੀ। ਹਾਂਜੀ।
ਇਹ ਗੰਦ ਮੰਦ ਖਵਾਈ ਜਾਂਦੇ ਨੇਗੇ।
ਹਾਂਜੀ।
ਹਾਂਜੀ, ਤੇ ਇੱਧਰ ਦੁੱਧ ਲੱਸੀਆਂ ਵੱਲ ਤਾਂ ਕੋਈ ਝਾਕਦਾ ਹੀ ਨਹੀਂ।
ਹੂੰ।
ਤੇ ਇੱਕ ਵਾਰੀ ਇੱਕ ਮਤਲਬ ਕਿ ਆਪਾਂ ਲੱਸੀ ਜਾਂ ਦੁੱਧ ਪੀਓ, ਆਪਾਂ ਨੂੰ ਅਸਰ ਕਰਦਾ ਹੈਗਾ।
ਹੂੰ।
ਹਾਂਜੀ, ਇਹ ਪੀਜੇ ਬਰਗਰ ਕੀ ਅਸਰ ਕਰਨਗੇ ਤੇ ਇਹ ਵੀ ਨਹੀਂ ਪਤਾ ਵੀ ਕਿੰਨੇ ਕੋਈ ਜਰਦਾ ਖਾ ਕੇ ਹੱਥ ਲਾਉਂਦਾ, ਕੋਈ ਕੁਛ ਕਰਕੇ, ਕੋਈ ਸੁੱਚਮ ਨਹੀਂ, ਕੋਈ ਕੁਛ ਨਹੀਂ, ਬਸ ਐਂ ਹੀ ਚਲਿਆ ਜਾ ਰਿਹਾ ਸਾਰਾ ਸਿਸਟਮ।
ਹੂੰ ਹੂੰ। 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 ਹੂੰ।
ਹਾਂਜੀ, ਚੰਗੇ ਚੰਗੇ ਅਫਸਰ ਵੀ ਜਾਂ ਮਤਲਬ ਕਿ ਚੰਗੇ ਬਿਜ਼ਨਸਮੈਨ, ਉਹ ਵੀ ਮੋਮਸ ਨੂੰ ਭੱਜ ਕੇ ਜਾਂਦੇ ਨੇ ਜੀ, ਮੋਮਸ ਬਰਗਰ ਨੂੰ।
ਹੂੰ। ਹਾਂਜੀ। ਹੂੰ।
ਹਾਂਜੀ, ਆ ਦੁੱਧ ਦੱਧ ਵੱਲ ਕੋਈ ਝਾਕਦੇ ਨਹੀਂ, ਕੋਈ ਵਿਰਲੇ ਹੀ ਹੈਗੇ ਜਿਹੜੇ ਮਤਲਬ ਕਿ ਦੁੱਧ ਲੱਸੀਆਂ ਪੀਂਦੇ ਆ।
ਹੂੰ ਹੂੰ। ਠੀਕ ਹੈ।
ਪਰ ਆਪਣੇ ਕੋਲੇ ਪੱਕੇ ਕਸਟਮਰ ਆਉਂਦੇ ਨੇ ਜੀ, ਜਿਹੜੇ ਰੋਜ਼ ਪੀ ਕੇ ਜਾਂਦੇ ਨੇ।
ਹੂੰ। ਹੂੰ।
ਹਾਂਜੀ, ਕੋਈ ਘਿਓ ਵੀ ਖਰੀਦਦੇ ਨੇ, ਮੱਖਣ ਵੀ ਖਰੀਦਦੇ ਨੇ, ਤਾਜ਼ਾ ਮੱਖਣ ਹੁੰਦਾ ਸਾਡੇ ਕੋਲੇ।
ਹੂੰ। ਹੂੰ।
ਹਾਂਜੀ, ਜਿਵੇਂ ਅੱਜ ਦਾ ਰਿੜਕੇ ਹੋਏ ਦਾ, ਬਾਕੀ ਉਹਦਾ ਅਸੀਂ ਤੀਜੇ ਚੌਥੇ ਦਿਨ ਘਿਓ ਬਣਾ ਲੈਂਦੇ, ਤੀਜੇ ਦਿਨ ਘਿਓ ਵੀ ਦੇਸੀ ਸਾਡੇ ਕੋਲ ਪਿਓਰ ਮਿਲਦਾ ਜੀ।
ਹੂੰ। ਹੂੰ। ਹੂੰ।
ਹਾਂਜੀ, ਆਪਣੇ ਕੋਲੇ ਮਤਲਬ ਕਿ ਵੀ ਪਿਓਰ ਹੀ ਚੀਜ਼ਾਂ ਨੇ ਜੀ, ਆਪਾਂ ਕਦੇ ਨਕਲੀ ਕੰਮ ਹੀ ਨਹੀਂ ਕੀਤਾ, ਨਾ ਕਰਨਾ ਜ਼ਿੰਦਗੀ 'ਚ।
ਜੀ ਜੀ ਜੀ।
ਹਾਂਜੀ,
ਬਾਪੂ, ਜਿਵੇਂ ਤੁਸੀਂ ਪਿਓਰ ਦੁੱਧ ਦੀ ਗੱਲ ਕਰ ਰਹੇ ਹੋ, ਪਿਓਰ ਲੱਸੀ ਦੀ ਗੱਲ ਕਰ ਰਹੇ ਹੋ, ਪਰ ਅੱਜ ਕੱਲ੍ਹ ਤਾਂ ਟਾਵੇਂ ਟਾਵੇਂ ਲੋਕਾਂ ਦੇ ਘਰਾਂ 'ਚ ਹੀ ਮੱਝਾਂ ਰਹਿ ਗਈਆਂ। ਅੱਜ ਕੱਲ੍ਹ ਤਾਂ ਮੱਝਾਂ ਰੱਖਦੇ ਹੀ ਨਹੀਂ ਹੈਗੇ, ਕਹਿੰਦੇ ਸਾਨੂੰ ਤਾਂ ਕੱਖ ਪਾਉਣੇ, ਚਾਰਾ ਪਾਉਣਾ ਔਖਾ ਹੋ ਜਾਂਦਾ।
ਅੱਜ ਕੱਲ੍ਹ ਹਾਂਜੀ, ਅੱਜ ਕੱਲ੍ਹ ਤਾਂ ਲੋਕ ਇੱਦਾਂ ਦੇ ਹੋ ਗਏ ਜੀ। ਹਾਂਜੀ, ਦੁੱਧ ਦੀ ਪੈਦਾਵਾਰ ਸਮਝੋ ਪੱਚੀ ਪਰਸੈਂਟ ਹੈ ਜਾਂ ਤੀਹ ਪਰਸੈਂਟ ਹੈ, ਬਾਕੀ ਦਾ ਸੱਤਰ ਪਰਸੈਂਟ ਤਾਂ ਨਕਲੀ ਚਲਾਈ ਜਾਂਦੇ ਨੇ ਜੀ ਇਹ।
ਹੂੰ। ਅੱਛਾ ਜੀ।
ਵੱਡੀਆਂ ਵੱਡੀਆਂ ਹਲਵਾਈਆਂ ਦੀਆਂ ਦੁਕਾਨਾਂ ਹੋਰ ਹੋ ਗਏ, ਸਭ ਨਕਲੀ ਖੋਆ ਵੇਚਦੇ ਆ ਜੀ।
ਹੂੰ। ਹੂੰ।
ਅੱਗੇ ਦੇਖੋ ਭੱਠੀਆਂ 'ਤੇ ਕੜਾਹੀਆਂ ਹੁੰਦੀਆਂ ਸੀ, ਅਗਲਾ ਕੜਾਹੀ 'ਚ ਖੋਆ ਹਾਂਜੀ ਮਾਰਦਾ ਸੀ, ਘਾਣੀ ਮਾਰਦਾ ਸੀ, ਉਹਦੀ ਬਰਫੀ ਬਣਾਉਂਦੇ ਸੀ, ਆਪਾਂ ਨੂੰ ਪਤਾ ਹੁੰਦਾ ਸੀ ਵੀ ਇਹ ਅਸਲੀ ਹੈ।
ਹੂੰ। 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 ਹਾਂਜੀ ਹਾਂਜੀ।
ਹੁਣ ਤਾਂ ਨਕਲੀ ਨਾਲ ਹੀ ਚਲਾਈ ਜਾਂਦੇ ਨੇ ਕੰਮ ਜੀ।
ਹਾਂਜੀ।
ਬਥੇਰੇ ਸੈਂਪਲ ਭਰਦੇ ਨੇ ਜੀ, ਪਰ ਗੱਲ ਉੱਥੇ ਦੀ ਉੱਥੇ ਹੀ ਆ ਜਾਂਦੀ ਹੈ ਫਿਰ ਲੈ ਦੇ ਕੇ।
ਹੂੰ। ਹੂੰ।
ਬਾਪੂ ਜੀ, ਜਿਵੇਂ ਤੁਸੀਂ ਆਪਾਂ ਘਰ ਦੀ ਲੱਸੀ ਦੀ ਗੱਲ ਕਰ ਰਹੇ ਹਾਂ, ਦੁੱਧ ਦੀ ਗੱਲ ਕਰ ਰਹੇ ਹਾਂ, ਪਰ ਇਹ ਚੀਜ਼ ਦਾ ਵੀ ਫਰਕ ਪੈਂਦਾ ਹੋਊਗਾ ਵੀ ਪਹਿਲਾਂ ਜਦੋਂ ਹਨਾ ਹੁੰਦੀਆਂ ਸੀ ਘਰੇ, ਚਾਹੇ ਦਾਦੀਆਂ ਹੁੰਦੀਆਂ ਸੀ, ਚਾਹੇ ਆਪਣੀਆਂ ਘਰੇ ਘਰ ਵਾਲੀਆਂ ਹੁੰਦੀਆਂ ਸੀ, ਉਹ ਦੁੱਧ ਰਿੜਕਦੀਆਂ ਸੀ, ਮਤਲਬ ਰਿੜਕਣੇ 'ਚ ਉਹਨਾਂ ਨੇ ਮਧਾਣੀ ਲਾਉਣੀ ਹੁੰਦੀ ਸੀ, ਚਾਹੇ ਹਨੇਰੀ ਆਵੇ, ਮੀਂਹ ਆਵੇ, ਉਹਨਾਂ ਨੇ ਮਤਲਬ ਉਹਨਾਂ ਦੀ ਰੂਟੀਨ ਬਣੀ ਹੁੰਦੀ ਸੀ। ਪਰ ਅੱਜ ਦੀ ਜਿਵੇਂ ਮਾਡਰਨ ਟਾਈਮ ਆਈ ਜਾਂਦਾ, ਪਰ ਅੱਜ ਦੀਆਂ ਤਾਂ ਕਹਿੰਦੀਆਂ ਨੇ ਅ, ਸਾਤੋਂ ਤਾਂ ਮੱਝਾਂ ਦਾ ਗੋਹਾ ਨਹੀਂ ਚੱਕਿਆ ਜਾਂਦਾ, ਸਾਡੇ ਤਾਂ ਪੈਰ ਖਰਾਬ ਹੋ ਜਾਣਗੇ, ਵਾਲ ਖਰਾਬ ਹੋ ਜਾਣਗੇ, ਅਸੀਂ ਨਹੀਂ ਗੋਹਾ ਚੱਕਦੀਆਂ ਹੈਗੀਆਂ।
ਦੇਖੋ ਜੀ, ਇਹ ਸ਼ਹਿਰਾਂ ਵਿੱਚ ਤਾਂ ਮੱਝਾਂ ਰੱਖਣੀ ਬੰਦ ਕਰਤੀਆਂ ਨਗਰ ਪਾਲਿਕਾ ਨੇ ਵੀ ਨਹੀਂ ਰੱਖਣੀਆਂ।
ਹੂੰ ਹੂੰ ਹੂੰ
ਹਾਂਜੀ, ਚਲੋ ਮੰਨ ਲਿਆ। ਪਿੰਡਾਂ ਵਿੱਚ ਵੀ ਰੱਖਦੇ ਨੇ ਮੱਝਾਂ, ਪਰ ਉਹ ਦੁੱਧ ਵੇਚ ਦਿੰਦੇ ਨੇ, ਡੈਰੀਆਂ ਤੇ ਪਾ ਦਿੰਦੇ ਨੇ ਜੀ।
ਜੀ।
ਹਾਂਜੀ, ਇਸ ਕਰਕੇ ਲੱਸੀਆਂ ਤਾਂ ਤਾਂ ਹੀ ਬਣਦੀਆਂ ਨੇ ਜੇ ਆਪਣੇ ਘਰ ਦੁੱਧ ਖੁੱਲ੍ਹਾ ਹੋਏਗਾ।
ਹੂੰ ਹੂੰ ਹੂੰ
ਹਾਂਜੀ, ਤੋਂ ਬਸ ਦੁੱਧ ਲੱਸੀ ਲੁੱਸੀ ਜਿਹੜੀ ਪੀਣੀ ਆ, ਕੋਈ ਇੱਧਰ ਉੱਧਰੋਂ ਪੀ ਕੇ ਸਾਰ ਲੈਂਦੇ ਨੇ।
ਅੱਛਾ ਜੀ।
ਹਾਂਜੀ, ਦੁੱਧ ਵੇਚ ਦਿੰਦੇ ਨੇ ਜੀ।
ਅੱਛਾ, ਵੀ ਮਤਲਬ ਪਿੰਡਾਂ ਦੇ ਲੋਕ ਵੀ ਲਾਲਚ ਕਰਨ ਲੱਗ ਗਏ ਡੈਰੀਆਂ 'ਚ ਪਾਉਣ ਦਾ।
ਹਾਂਜੀ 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 ਹਾਂਜੀ।
ਜੀ ਜੀ ਜੀ। ਬਾਪੂ ਜੀ, ਜਿਵੇਂ ਹੁਣ ਤੁਸੀਂ ਇਹ ਲੱਸੀ ਬਣਾ ਰਹੇ ਹੋ, ਮਤਲਬ ਕਿਵੇਂ ਬਣਾਉਣੀ ਆ, ਥੋੜਾ ਉਹ ਵੀ ਦੱਸ ਦਿਓ।
ਅਸੀਂ ਦੁੱਧ ਨੂੰ ਕਾੜਦੇ ਹਾਂ ਜੀ।
ਹਾਂਜੀ।
ਵਧੀਆ ਫੈਟ ਦਾ ਦੁੱਧ ਲਿਆ ਕੇ ਉਹਨੂੰ ਕਾੜਦੇ ਹਾਂ।
ਹੂੰ ਹਾਂਜੀ।
ਕਾੜ ਕੇ ਮਤਲਬ ਛੇ ਸੱਤ ਘੰਟੇ ਜਦੋਂ ਕੱਢਦਾ ਤਾਂ ਲਾਲ ਜਿਹਾ ਹੋ ਜਾਂਦਾ ਜੀ। ਫੇਰ ਉਹਨੂੰ ਅਸੀਂ ਰਿੜਕਦੇ ਆਂਗੇ, ਖੱਟਾ ਲਾ ਕੇ, ਦਹੀਂ ਬਣਾ ਕੇ ਫੇਰ ਰਿੜਕਦੇ ਹਾਂ ਜੀ।
ਜੀ ਜੀ।
ਫਿਰ ਮੱਖਣ ਕੱਢਦੇ ਹਾਂ, ਮੱਖਣ ਨਿਕਲ ਆਉਂਦਾ ਜੀ।
ਹੂੰ ਹਾਂਜੀ।
ਫਿਰ ਮੱਖਣ ਦਾ ਦੂਜੇ ਤੀਜੇ ਦਿਨ ਅਸੀਂ ਮੱਖਣ ਦੋ ਤਿੰਨ ਦਿਨ ਦਾ ਇਕੱਠਾ ਕਰਕੇ ਘਿਓ ਬਣਾ ਦਿੰਦੇ ਹਾਂ ਜੀ।
ਹੂੰ ਬਾਪੂ ਜੀ, ਇੱਕ ਮੇਰਾ ਹੋਰ ਸਵਾਲ ਰਹੂਗਾ ਵੀ ਜਿੱਦਾਂ ਅੱਜ ਕੱਲ੍ਹ ਲੋਕ ਹਨਾ ਜ਼ਿਆਦਾਤਰ ਇਹ ਲੱਸੀਆਂ ਪੀਣਾ ਨਹੀਂ ਪਸੰਦ ਕਰਦੇ, ਪੈਕਟ ਜਾਂ ਬਾਜ਼ਾਰੂ ਫੜ ਲਿਆਉਂਦੇ ਨੇ, ਮਤਲਬ ਉਹ ਪੈਕਟ ਵਾਲੀ ਲੱਸੀ ਜ਼ਿਆਦਾ ਵਧੀਆ ਹੁੰਦੀ ਆ?
ਹਾਂਜੀ। ਨਹੀਂ ਨਹੀਂ ਨਹੀਂ, ਉਹ ਤਾਂ ਕੈਮੀਕਲ ਹੁੰਦੇ ਨੇ ਜੀ।
ਹੂੰ
ਆਹ ਜਿਹੜੇ ਹੁੰਦੇ ਨੇ ਕੀ ਕਹਿੰਦੇ ਆ, ਪਨੀਰ ਦੇ ਪਾਣੀ ਨਾਲ ਲੱਸੀਆਂ ਤਿਆਰ ਕਰੀ ਜਾਂਦੇ ਨੇ ਜੀ।
ਅੱਛਾ ਜੀ।
ਹਾਂਜੀ, ਉਹ ਲੋਕ ਕਹਿੰਦੇ ਆ ਬੜੀ ਸਵਾਦ ਹੈ।
ਹੂੰ
ਸਵਾਦ ਤਾਂ ਜਦੋਂ ਉਹ 'ਚ ਮਤਲਬ ਕਿ ਖੁਸ਼ਬੂਦਾਰ ਚੀਜ਼ਾਂ ਪਾਉਂਦੇ ਨੇ, ਆਪੇ ਲੋਕਾਂ ਨੂੰ ਸਵਾਦ ਲੱਗਦੀ ਹੈ ਜੀ।
ਹੂੰ ਅੱਛਾ ਜੀ।
ਹਾਂਜੀ, ਪਰ ਜਿਹੜੀ ਘਰ ਦੀਆਂ ਲੱਸੀਆਂ ਬਣੀਆਂ ਹੁੰਦੀਆਂ, ਇਹਨਾਂ ਦਾ ਵੱਖਰਾ ਹੀ ਸਵਾਦ ਹੁੰਦਾ ਜੀ।
ਹਾਂਜੀ ਹਾਂਜੀ।
ਪਤਾ ਲੱਗ ਜਾਂਦਾ ਵੀ ਹਾਂ ਵੀ ਇਹ ਹੈ ਲੱਸੀ ਕੋਈ।
ਜੀ।
ਇੱਕ ਤਾਂ ਡੇਂਗੂ ਤੋਂ ਜਿਹੜੀ ਘਰ ਦੀ ਲੱਸੀ ਆ ਚਾਟੀ ਵਾਲੀ, ਡੇਂਗੂ ਨਹੀਂ ਮਾਰ ਕਰਦਾ ਛੇਤੀ।
ਅੱਛਾ ਜੀ। ਹੂੰ
ਇੱਕ ਜਿਗਰ ਹਾਜ਼ਮਾ ਦਰੁਸਤ ਰੱਖਦੀ ਹੈ।
ਠੀਕ ਹੈ।
ਹਾਂਜੀ, ਜਿਗਰ ਸਾਫ਼ ਰੱਖਦੀ ਹੈ।
ਹੂੰ ਹੂੰ
ਇੱਦਾਂ ਮਤਲਬ ਕਿ ਇਹਦੇ ਫਾਇਦੇ ਬਹੁਤ ਨੇ ਜੀ।
ਠੀਕ ਹੈ। ਬਾਪੂ ਜੀ, ਜਿਹੜੇ ਲੋਕ ਬਾਜ਼ਾਰੂ ਦੁੱਧ ਪੀਂਦੇ ਨੇ ਬੰਦ ਪੈਕਟ ਵਾਲਾ, ਉਹ ਫਾਇਦੇਮੰਦ ਆ ਜੀ?
ਨਾ ਜੀ ਨਾ, ਉਹ ਕਿੱਥੋਂ ਫਾਇਦੇਮੰਦ ਹੋਏਗਾ?
ਹੂੰ
ਉਹ ਕੈਮੀਕਲ ਲੱਗੇ ਹੁੰਦੇ ਨੇ ਜੀ, ਦਵਾਈਆਂ, ਕੈਮੀਕਲ, ਉਹ ਕਿੱਥੋਂ ਫਾਇਦੇਮੰਦ ਹੋ ਜਾਏਗਾ?
ਅੱਛਾ ਜੀ। ਅੱਛਾ ਅੱਛਾ ਅੱਛਾ। ਅੱਛਾ ਜੀ।
ਹਾਂਜੀ, ਉਹਨਾਂ ਨੇ ਉਨੀ ਫੈਟ ਦੇਣੀ ਆ ਜਿੰਨੀ ਦੇਣੀ ਆ, ਗ੍ਰੈਵਿਟੀ ਨਹੀਂ ਦਿੰਦੇ ਜੀ।
ਜੀ ਜੀ ਜੀ। ਹੂੰ ਅੱਛਾ ਜੀ।
ਉਹ 'ਚੋਂ ਖੋਆ ਪਨੀਰ ਨਹੀਂ ਨਿਕਲ ਸਕਦਾ।
ਅੱਛਾ ਜੀ।
ਜਿਹੜਾ ਉਹ 'ਚੋਂ ਫੈਟ ਹੀ ਫੈਟ ਨਿਕਲੇਗੀ, ਘਿਓ ਹੀ ਘਿਓ ਨਿਕਲੇਗਾ, ਜਿੰਨਾ ਉਹਨਾਂ ਨੇ ਦੱਸਿਆ ਹੋਇਆ ਲਿਫਾਫੇ ਤੇ ਲਿਖ ਕੇ।
ਹੂੰ ਹੂੰ
ਜੇ ਕਹਿ ਦੋ ਨਾ ਵੀ ਆਪਾਂ ਉਹਦਾ ਖੋਆ ਮਾਰ ਲਈਏ ਜਾਂ ਪਨੀਰ ਕੱਢ ਲਈਏ, ਉਹ ਨਹੀਂ ਬਣੇਗਾ।
ਜੀ ਜੀ ਜੀ।
ਹਾਂਜੀ, ਉਹ ਉਹਨਾਂ ਨੇ ਪਹਿਲਾਂ ਹੀ ਕੱਢ ਲਿਆ ਹੁੰਦਾ ਜੀ।
ਹੂੰ।
ਹਾਂਜੀ।
ਇੱਕ ਬਾਪੂ, ਜਿਵੇਂ ਜਿਹੜਾ ਜਿਹੜਾ ਆਪਣਾ ਘਰ ਦਾ ਦੁੱਧ ਹੁੰਦਾ, ਉਹਨੂੰ ਜੇ ਆਪਾਂ ਬਾਲੀ ਦੇ ਕੇ ਰੱਖ ਦਿੰਦੇ ਆ ਤਾਂ ਵੀ ਉਹ ਥੋੜੇ ਜਿਹੇ ਟਾਈਮ ਲਈ ਠੀਕ ਰਹਿੰਦਾ, ਪਰ ਜਿਹੜਾ ਇੱਕ ਪੈਕਟ ਵਾਲਾ ਦੁੱਧ ਦੇਖੀਏ, ਉਹ ਬਾਲੀ ਦੇ ਕੇ ਵੀ ਮੈਨੂੰ ਲੱਗਦਾ ਅਗਲੇ ਦਿਨ ਤੱਕ ਵੀ ਨਹੀਂ ਖਰਾਬ ਹੁੰਦਾ। ਇਹ ਕੀ ਚੱਕਰ ਆ ਜੀ?
ਇਹ ਦਵਾਈਆਂ ਲੱਗੀਆਂ ਹੁੰਦੀਆਂ ਨੇ ਜੀ।
ਅੱਛਾ ਜੀ।
ਜਿਸ ਤਰ੍ਹਾਂ ਕੋਈ ਮਰੇ ਹੋਏ ਬੰਦੇ ਨੂੰ ਲੱਗ ਲਾ ਦਿੰਦੇ ਆਪਾਂ ਦਵਾਈ, ਉਹ ਕੋਈ ਦਿਨ ਖਰਾਬ ਹੀ ਨਹੀਂ ਹੁੰਦਾ ਬੰਦਾ।
ਅੱਛਾ ਜੀ। ਅੱਛਾ ਜੀ।
ਐਸੇ ਤਰ੍ਹਾਂ ਦੁੱਧ ਦਾ ਵੀ ਇਹੀ ਹਾਲ ਹੈ ਜੀ।
ਜੀ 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 ਜੀ।
ਉਸੇ ਟਾਈਪ ਦੀ ਕੋਈ ਦਵਾਈ ਲੱਗਦੀ ਹੈ ਇਸ ਨੂੰ, ਜਿਹਦੇ ਨਾਲ ਉਹ ਫਿਰ ਖਰਾਬ ਨਹੀਂ ਹੁੰਦਾ ਕਈ ਕਈ ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਗਰਮੀ 'ਚ ਵੀ ਜਿਹੜਾ ਦੁੱਧ ਹੁੰਦਾ ਅਸਲੀ, ਉਹ ਤਾਂ ਜੀ ਆ ਪੂਰੀ ਗਰਮੀ ਪੈਂਦੀ ਹੋਏ ਨਾਲ ਦੀ ਨਾਲ ਖਰਾਬ ਹੋ ਜਾਂਦਾ ਜੀ।
ਹੂੰ। ਬਾਪੂ ਜੀ, ਜਿਹੜਾ ਤੁਸੀਂ ਇਹ ਲੱਸੀ ਦਾ ਕੰਮ ਆ, ਮਤਲਬ ਕਿਵੇਂ ਦਿਮਾਗ 'ਚ ਕੰਮ ਆਇਆ ਵੀ ਲੱਸੀ ਦਾ ਕੰਮ ਕਰਨਾ? ਕੋਈ ਕੰਮ ਤਾਂ ਹੋਰ ਵੀ ਬਹੁਤ ਨੇ।
ਮੈਂ ਜੀ ਸਵੇਰੇ ਉੱਠ ਕੇ, ਹੁਣ ਤਾਂ ਚਲੋ ਮੈਂ ਇੱਧਰਲੇ ਕੰਮ 'ਚ ਲੱਗਿਆ ਹੋਇਆ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਪਾਰਕ ਜਾਂਦਾ ਸੀ, ਮੈਂ ਭੱਜਦਾ ਸੀ, ਪੰਜ ਹਜ਼ਾਰ ਮੀਟਰ ਲਾਉਂਦਾ ਹੁੰਦਾ ਸੀ ਜੀ।
ਹਾਂਜੀ। ਅੱਛਾ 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 ਜੀ।
ਹਾਂਜੀ, ਤੇ ਉਹਦੇ ਲਈ ਫਿਰ ਦੁੱਧ ਪੀਣਾ ਜ਼ਰੂਰੀ ਹੁੰਦਾ ਜੀ, ਵਧੀਆ ਦੁੱਧ।
ਅੱਛਾ ਅੱਛਾ ਜੀ।
ਫਿਰ ਮੈਂ ਉਹ ਦੁੱਧ ਪੀਂਦਾ ਜੀ, ਤੇ ਉਸੇ ਤੋਂ ਬਸ ਸ਼ੌਂਕ ਜਿਹਾ ਹੀ ਆ ਦੁੱਧ ਲੱਸੀ ਦਾ।
ਅੱਛਾ ਜੀ।
ਮੈਂ ਕਹਿੰਦਾ ਆਪ ਵੀ ਵਧੀਆ ਪੀਏ ਤੇ ਲੋਕਾਂ ਨੂੰ ਵੀ ਵਧੀਆ ਪਿਲਾਈਏ ਜੀ।
ਜੀ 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 ਜੀ।
ਹਾਂਜੀ, ਤੇ ਬਸ ਇੱਥੋਂ ਤੋਂ ਹੀ ਮੇਰਾ ਮਤਲਬ ਕਿ ਅੱਗੇ ਚਲੋ ਕੰਮਕਾਰ ਇੰਨੇ ਹੁੰਦੇ ਨਹੀਂ, ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਆ।
ਅੱਛਾ। ਜੀ ਜੀ ਜੀ।
ਹਾਂਜੀ, ਤੇ ਜੇ ਕਿਸੇ ਕੋਲ ਪ੍ਰਾਈਵੇਟ ਲੱਗਦੇ ਆ ਤਾਂ ਉਹ ਇੰਨੇ ਪੈਸੇ ਨਹੀਂ ਦਿੰਦਾ ਜਿਹਦੇ ਨਾਲ ਗੁਜ਼ਾਰਾ ਹੋ ਜੇ।
ਜੀ।
ਇਸ ਕਰਕੇ ਆ ਕੰਮ ਕਰਨਾ ਪਿਆ ਜੀ।
ਜੀ ਜੀ ਜੀ।
ਹਾਂਜੀ।
ਬਾਪੂ ਜੀ, ਜਿਹੜੇ ਹੁਣ ਬੰਦ ਪੈਕਟ ਵਾਲਾ ਦੁੱਧ ਪੀਂਦੇ ਨੇ ਜਾਂ ਲੱਸੀਆਂ ਪੀਂਦੇ ਨੇ, ਤੁਹਾਡਾ ਉਹਨਾਂ ਨੂੰ ਕੀ ਕਹਿਣਾ ਜੀ?
ਦੇਖੋ ਜੀ, ਜੇ ਸਹੀ ਚੀਜ਼ ਪੀਣਗੇ, ਪੈਕਟਾਂ ਪੁਕਟਾਂ ਵਾਲੇ ਤਾਂ ਕੈਮੀਕਲ ਦੁੱਧ ਨੇ ਜੀ, ਹਰੇਕ ਚੀਜ਼ ਨੂੰ ਕੈਮੀਕਲ ਲੱਗ ਰਹੀ ਆ।
ਹੂੰ। ਹੂੰ। ਹੂੰ।
ਇਹ ਵਾਲਾ ਬੰਦ ਕਰਕੇ ਅਸਲੀ ਚੀਜ਼ਾਂ ਤੇ ਆਉਣ, ਫੇਰ ਹੀ ਸਿਹਤ ਬਣੇਗੀ ਜੀ।
ਜੀ। ਜੀ ਜੀ।
ਹਾਂਜੀ, ਇੱਥੇ ਆ ਕੇ ਲੋਕ ਮੈਂ ਦੇਖਿਆ, ਕੋਈ ਮੋਮਸ ਖਾਂਦਾ, ਕੋਈ ਕੁਛ ਖਾਂਦਾ, ਕੋਈ ਜੂਸ ਪੀਂਦਾ।
ਹੂੰ। ਹੂੰ।
ਮੰਨ ਲਿਆ ਜੂਸ ਪੀਂਦੇ ਨੇਗੇ, ਪਰ ਸਿਹਤਾਂ ਤਾਂ ਉਹਨਾਂ ਦੀਆਂ ਫਿਰ ਲੜਖੜਾਉਂਦੇ ਨੇਗੇ।
ਹੂੰ। ਹਾਂਜੀ। ਹਾਂਜੀ ਬਾਪੂ, ਜਿਵੇਂ ਤੁਸੀਂ ਸਿਹਤਾਂ ਦੀ ਗੱਲ ਕੀਤੀ ਹੈ, ਪਰ ਜੇ ਦੇਖੀਏ ਅੱਜ ਦੇ ਟਾਈਮ 'ਚ ਉਹ ਲੋਕ ਸ਼ਹਿਰਾਂ ਵਿੱਚ ਰਹਿੰਦੇ ਨੇ, ਤਾਂ ਹੁਣ ਬਹੁਤਿਆਂ ਜੇ ਪਿੰਡਾਂ ਦੀ ਗੱਲ ਕਰੀਏ, ਉੱਥੇ ਵੀ ਹੈ ਨਹੀਂ ਮੱਝਾਂ ਮੁੱਝਾਂ ਹਨਾ, ਤਾਂ ਲੋਕ ਤਾਂ ਪੈਕ ਅ, ਪੈਕਟਾਂ ਵਾਲੇ ਦੁੱਧ ਪੀਂਦੇ ਨੇ।
ਹਾਂਜੀ। ਨਾ ਜੀ,
ਜਿਹੜੇ ਮੁੰਡੇ ਜਿੰਮ ਲਾਉਂਦੇ ਨੇ ਹਨਾ, ਤਾਂ ਉਹ ਵੀ ਪੈਕਟਾਂ ਵਾਲਾ ਦੁੱਧ ਪੀਂਦੇ ਨੇ। ਇੱਕ ਪਾਸੇ ਤਾਂ ਉਹ ਜਿੰਮ ਲਾ ਰਹੇ ਨੇ।
ਪਾਊਡਰ ਖਾਂਦੇ ਨੇ ਜੀ, ਉਹਦੇ ਨਾਲ ਜਿੰਨਾ ਚਿਰ ਤਾਂ ਪਾਊਡਰ ਖਾਈ ਜਾਂਦੇ ਆ ਨਾ, ਡੌਲੇ ਜੇ ਬਣੀ ਜਾਂਦੇ ਨੇ ਉਹ।
ਹਾਂਜੀ। ਜੀ ਜੀ।
ਬਾਕੀ ਫਿਰ ਉਹ ਉੱਤੇ ਮੋਰਨੀਆਂ ਮੂਰਨੀਆਂ ਜਾਂ ਛਾਪੀਆਂ ਹੁੰਦੀਆਂ ਨੇ, ਟੈਟੂ, ਉਹ ਜਦੋਂ ਛੱਡ ਦਿੰਦੇ ਨੇ, ਉਹੀ ਫਿਰ ਮੋਰਨੀਆਂ ਜਾਂ ਕੱਛਾਂ 'ਚ ਵੜ ਜਾਂਦੀਆਂ ਨੇ ਜੀ।
ਹਾਂਜੀ। ਜੀ ਜੀ।
ਹਾਂਜੀ, ਵੀ ਇਸ ਕਰਕੇ ਸਹੀ ਚੀਜ਼ ਖਾਣ ਜਿਹੜੀ ਸਦਾ ਲਈ ਹਾਂਜੀ ਰਹੇ।
ਜੀ। ਜੀ ਜੀ। ਜੀ।
ਹਾਂਜੀ, ਤੇ ਪੈਕਟਾਂ ਪੂਕਟਾਂ ਦੇ ਦੁੱਧ ਜਾਂ ਪਾਊਡਰ ਹੋ ਗਏ, ਇਹ ਤਾਂ ਉਹਨਾਂ ਚਿਰ ਹੀ ਆ ਜਿੰਨਾ ਚਿਰ ਖਾਈ ਜਾਂਦੇ ਨੇ ਜੀ।
ਹੂੰ, ਇਹ ਤਾਂ ਹੈ।
ਪੈਕਟ, ਹਾਂਜੀ, ਪੈਕਟਾਂ ਦੇ ਦੁੱਧ ਨੇ ਜਿਹੜੇ, ਇਹ ਵੀ ਵਿੱਚ ਦਵਾਈ ਨਾ ਲਾਉਣ ਤਾਂ ਸਹੀ ਹੈ ਜੀ।
ਹੂੰ। ਹੂੰ ਹੂੰ।
ਦੋਏ ਚੀਜ਼ਾਂ ਦੇ ਗ੍ਰੈਵਿਟੀ ਵੀ ਦੇਣ ਤੇ ਫੈਟ ਵੀ ਦੇਣ।
ਹਾਂ ਬਾਪੂ ਜੀ, ਇੱਕ ਗੱਲ ਹੋਰ ਜਿਹੜੀ ਤੁਸੀਂ ਕਹਿ ਰਹੇ ਹੋ, ਜਿਵੇਂ ਪੈਕਟ ਵਾਲੇ ਦੁੱਧ ਦੀ ਆਪਾਂ ਗੱਲ ਕੀਤੀ ਆ, ਅੱਜ ਕੱਲ੍ਹ ਜਿਵੇਂ ਛੋਟੇ ਛੋਟੇ ਬੱਚੇ ਨੇ, ਨਵ ਜੰਮੇ ਬੱਚੇ ਨੇ, ਉਹਨਾਂ ਨੂੰ ਵੀ ਬੋਤਲਾਂ ਵਾਲਾ ਹਨਾ, ਬੋਤਲਾਂ 'ਚ ਪਾ ਕੇ ਗਰਮ ਕਰਕੇ ਦੁੱਧ ਪਿਲਾਉਣ ਲੱਗ ਜਾਂਦੇ ਨੇ, ਤਾਂ ਉਹ ਬੱਚੇ ਲਈ ਬਹੁਤ ਜ਼ਿਆਦਾ ਨੁਕਸਾਨ ਕਰਦਾ ਨਾ ਉਹ ਵੀ।
ਹਾਂਜੀ ਤਾਂ ਹਾਂਜੀ ਹਾਂਜੀ, ਉਹ ਤਾਂ ਨੁਕਸਾਨ ਕਰਨਾ ਹੀ ਹੈ ਜੀ।
ਹੂੰ
ਹਾਂਜੀ, ਇਸ ਕਰਕੇ ਇਹ ਦੁੱਧ ਬੰਦ ਕਰਕੇ ਤਾਂਹੀਓ ਤਾਂ ਦੇਖੋ ਕਹਿੰਦੇ ਹੁੰਦੇ ਆ ਬੱਚੇ ਨੂੰ ਮਾਂ ਦਾ ਦੁੱਧ ਮਿਲੇ ਤਾਂ ਉਹ ਜ਼ਿਆਦਾ ਵੱਧਦਾ ਫੁੱਲਦਾ ਜੀ, ਦੂਜੇ ਦੁੱਧ ਨਾਲ ਇੰਨਾ ਨਹੀਂ ਅਸਰ ਕਰਦਾ।
ਹੂੰ ਹੂੰ ਹਾਂਜੀ ਜੀ। ਜਾਂ ਬਾਪੂ ਇਹ ਵੀ ਹੁੰਦਾ ਸੀ ਹਨਾ, ਗਾਵਾਂ ਲੋਕ ਰੱਖ ਲੈਂਦੇ ਸੀ, ਕਹਿ ਦਿੰਦੇ ਸੀ ਨਵ ਜੰਮੇ ਬੱਚੇ ਨੂੰ ਉਸ ਤੋਂ ਬਾਅਦ ਜੇ ਦੁੱਧ ਵੀ ਪਿਆਉਣਾ ਤਾਂ ਗਾਂ ਦਾ ਦੁੱਧ ਪਿਆਓ, ਪਰ ਹੁਣ ਤਾਂ ਗਾਂ ਵੀ ਨਹੀਂ ਦੇਖਣ ਨੂੰ ਨਹੀਂ ਮਿਲਦੀ।
ਗਾਂ ਦਾ ਦੁੱਧ ਹਲਕਾ। ਹਾਂਜੀ, ਗਾਵਾਂ ਬਸ ਹੁਣ ਰੱਖਣੀਆਂ ਬੰਦ ਕਰਤੀਆਂ ਲੋਕਾਂ ਨੇ ਜੀ।
ਹੂੰ
ਸ਼ਹਿਰਾਂ 'ਚ ਮਿਊਨਿਸਪਲ ਕਮੇਟੀ ਨੇ ਬੰਦ ਕਰਾਤੇ।
ਹੂੰ
ਹਾਂਜੀ, ਵੀ ਮੱਝਾਂ ਨਹੀਂ ਰੱਖਣੀਆਂ, ਗਾਵਾਂ ਨਹੀਂ ਰੱਖਣੀਆਂ।
ਹੂੰ
ਪਿੰਡਾਂ ਪੁੰਡਾਂ 'ਚ ਹੈਗੇ ਨੇ, ਉਹ ਵੇਚਣ ਵੇਚ ਦਿੰਦੇ ਨੇ, ਦੂਜਿਆਂ ਨੂੰ ਪਾ ਦਿੰਦੇ ਨੇ।
ਹੂੰ
ਬਸ ਆਪਦਾ ਚਾਹ ਦਾ ਦੁੱਧ ਰੱਖ ਕੇ ਜੀ ਬਾਕੀ ਦੂਜਿਆਂ ਨੂੰ ਪਾ ਦਿੰਦੇ ਨੇ ਜੀ।
ਜੀ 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 ਜੀ
ਹਾਂਜੀ, ਫਿਰ ਉਹ ਲੱਸੀ ਕੀ ਰਿੜਕਣਗੇ ਜਦੋਂ ਦੁੱਧ ਹੀ ਨਹੀਂ ਬਚਿਆ।
ਜੀ ਜੀ। ਬਾਪੂ ਜੀ, ਜਿਹੜਾ ਤੁਸੀਂ ਆਹ ਲੱਸੀ ਦਾ ਕੰਮ ਸਟਾਰਟ ਕੀਤਾ ਹੋਇਆ, ਘਰ ਦੀ ਵਧੀਆ ਪਿਓਰ ਲੱਸੀ ਪਿਲਾ ਰਹੇ ਹੋ ਹਨਾ, ਸਾਡੀ ਆਡੀਅੰਸ ਨੂੰ ਵੀ ਦੱਸ ਦਿਓ ਤੁਹਾਡਾ ਪੂਰਾ ਐਡਰੈਸ ਕੀ ਹੈ, ਤਾਂ ਜੋ ਉਹ ਵੀ ਪੀਣ ਤੇ ਤੁਹਾਡੀ ਜਿਹੜੀ ਸਵਾਦ ਲੱਸੀ ਆ ਹਨਾ, ਉਹਦਾ ਸਵਾਦ ਲੈ ਸਕਣ।
ਇਹ ਭੁਪਿੰਦਰਾ ਰੋਡ ਪਾਰਕ ਹੈ ਜੀ।
ਹਾਂਜੀ
ਹਾਂਜੀ, ਭੁਪਿੰਦਰਾ ਰੋਡ ਹੈ ਜੀ, ਬਾਈ ਨੰਬਰ ਫਾਟਕ ਤੋਂ ਪੁਲ ਤੋਂ ਇੱਧਰ ਨੂੰ ਸਿਵਲ ਲਾਈਨ ਨਾਭੇ ਰੋਡ ਵੱਲ ਨੂੰ ਆਈਏ ਤਾਂ ਰਾਹ ਵਿੱਚ ਪਾਰਕ ਆਉਂਦਾ ਜੀ, ਸਿਵਲ ਲਾਈਨ ਥਾਣੇ ਤੋਂ ਉਰਲੇ ਪਾਸੇ, ਉੱਥੇ ਹੈ ਜੀ ਇਹ ਭੁਪਿੰਦਰਾ ਰੋਡ ਪਾਰਕ ਵੱਲਦਾ ਜੀ।
ਹਾਂਜੀ ਹੂੰ ਜੀ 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 ਜੀ। ਠੀਕ ਹੈ, ਠੀਕ।
ਹਾਂਜੀ, ਇਹ ਐਡਰੈਸ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਪੂ ਜੀ। ਹਾਂਜੀ, ਆਪਾਂ ਬਾਪੂ ਜੀ ਨਾਲ ਗੱਲਬਾਤ ਕਰ ਲਈ ਤੇ ਉਹਨਾਂ ਨੇ ਆਪਣਾ ਐਡਰੈਸ ਵੀ ਦੱਸਤਾ। ਤੁਸੀਂ ਵੀ ਇੱਥੇ ਆਓ ਤੇ ਘਰ ਦੀ ਪਿਓਰ ਲੱਸੀ ਪੀਓ, ਲੱਸੀ ਦਾ ਜਿਹੜਾ ਲਾਹਾ ਅ, ਲਓ। ਤੇ ਸਾਡੀ ਇਹੀ ਰਿਕੁਐਸਟ ਆ, ਬਾਪੂ ਜੀ ਦੀ ਵੀ ਰਿਕੁਐਸਟ ਆ, ਜਿਹੜੇ ਬੰਦ ਪੈਕਟ ਦੁੱਧ ਪੀਂਦੇ ਨੇ ਉਹਨਾਂ ਨੂੰ ਪੀਣਾ ਬੰਦ ਕਰੋ।